ਪੰਜਾਬ ਸਰਕਾਰ ਨੇ ਇੱਕ ਹੋਰ ਕੋਝੀ ਕੋਸ਼ਿਸ਼ ਪੰਜਾਬੀਆਂ ਦੇ ਨਾਲ ਕਰਨ ਜਾ ਰਹੀ ਹੈ ਤੇ ਉੱਥੇ ਹੀ ਜੋ ਵਤੀਰਾ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਹੁਣ ਉਹ ਪੰਜਾਬੀਆਂ ਦੇ ਨਾਲ ਫਿਰ ਤੋਂ ਸਰਕਾਰ ਕਰਨ ਜਾ ਰਹੀ ਹੈ। ਤੇ ਦੱਸ ਦਈਏ ਕਿ ਬਿਆਨ ਲੱਖਾ ਸਿੰਘ ਸਿਧਾਣਾ ਦੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਇੱਕ ਮੀਟਿੰਗ ਸੱਦ ਰਹੀ ਹੈ, ਪਰੰਤੂ ਉਸ ਦੇ ਵਿੱਚ ਨਾ ਜਾ ਕੇ ਹੀ ਫਾਇਦਾ ਹੈ। ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲਗਾਤਾਰ ਵਿਰੋਧ ਕਰ ਰਹੀਆਂ ਨੇ, ਪਰੰਤੂ ਉੱਥੇ ਹੀ ਜਿਹੜਾ ਕਿ ਪੰਜਾਬ ਸਰਕਾਰ ਹੁਣ ਇੱਕ ਹੋਰ ਵੱਡੀ ਕੋਸ਼ਿਸ਼ ਕਰ ਰਹੀ ਹੈ ਤੇ ਉੱਥੇ ਹੀ ਪੰਜਾਬੀਆਂ ਦੇ ਨਾਲ ਵੱਡਾ ਧੋਖਾ ਹੋਣ ਜਾ ਰਿਹਾ ਤੇ ਜਿਸ ਤੋਂ ਬਾਅਦ ਤਿੱਖੇ ਨਿਸ਼ਾਨੇ ਤੱਕ ਸਾਧੇ ਗਏ ਨੇ ਤੇ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਤੱਕ ਕੀਤਾ ਗਿਆ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਕਿਉਂਕਿ ਸਰਕਾਰ ਬਹੁਤ ਵੱਡੀ ਠੱਗੀ ਮਾਰਨ ਜਾ ਰਹੀ ਹੈ ਤੁਹਾਡੇ ਨਾਲ, ਤੁਹਾਨੂੰ ਗੁੰਮਰਾਹ ਕਰਕੇ ਭੁਲੇਖੇ 'ਚ ਲੈ ਕੇ ਬਹੁਤ ਵੱਡਾ ਨੁਕਸਾਨ ਕਰਨੇ ਜਾ ਰਹੇ ਆ। ਜਿਹੜੀ ਗੱਲਬਾਤ ਮੈਂ ਕਰਨ ਜਾ ਰਿਹਾ, ਸੋ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਗੱਲਬਾਤ ਨੂੰ ਸਾਂਝੀ ਕਰਕੇ ਹਰ ਬੰਦੇ ਤੱਕ ਪਹੁੰਚਦੀ ਕਰ ਦਿਓ। ਕੱਲ ਨੂੰ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਸੈਕਟਰ 35A ਦੇ ਵਿੱਚ, ਜਿੱਥੇ ਮਿਊਨਿਸਪਲ ਭਵਨ ਹੈ, ਸੈਕਟਰ 35A municipal ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੱਲ ਨੂੰ ਸਰਕਾਰ ਨੇ ਸੁਨੇਹੇ ਲਾਏ ਆ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਉੱਥੇ ਆਓ। ਮੈਨੂੰ ਰਾਤ 7-8 ਪਿੰਡਾਂ ਦੇ ਵਿੱਚੋਂ ਫੋਨ ਆਏ, ਕਹਿੰਦੇ ਬਾਈ ਸਾਨੂੰ ਸਾਡੇ ਐਮਐਲਏ ਨੇ ਸੁਨੇਹਾ ਲਾਇਆ ਕਿ ਤੁਸੀਂ ਕੱਲ ਨੂੰ ਉੱਥੇ ਚੰਡੀਗੜ੍ਹ ਪਹੁੰਚਣਾ ਹੈ, ਸਰਕਾਰ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ। ਇਹ ਉਹਨਾਂ ਪਿੰਡਾਂ ਸੁਨੇਹੇ ਲੱਗੇ ਆ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬ ਰਹੇ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦਾ ਬਾਈ, ਦੇਖਿਓ ਕਿਤੇ ਫਸ ਜਾਓ, ਭੁੱਲ ਕੇ ਵੀ ਸੈਕਟਰ 35A ਦੀ ਜਿਹੜੀ ਸਰਕਾਰ ਨਾਲ ਮੀਟਿੰਗ ਆ, ਉਹ ਮੀਟਿੰਗ ਨਾ ਤੁਸੀਂ ਜਾਇਓ ਕਰਨ, ਕਿਉਂਕਿ ਬਹੁਤ ਤਕੜੀ ਇਹ ਤੁਹਾਡੇ ਸਕੀਮ ਲੱਗਣੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਕਿਉਂਕਿ ਸਕੀਮਾਂ ਵਾਲੇ ਬੰਦੇ ਤਾਂ ਹੈਗੇ ਆ ਇਹ, ਉੱਥੇ ਤੁਹਾਨੂੰ ਗੁੰਮਰਾਹ ਕੀਤਾ ਜਾਣਾ ਹੈ। ਉਹੀ ਪਿੰਡ ਬੁਲਾਏ ਜਾ ਰਹੇ ਆ ਕਿਉਂਕਿ ਪਿੰਡਾਂ ਦੇ ਲੋਕ ਅੜ ਗਏ, ਪੰਜਾਬ ਦੇ ਲੋਕ ਅੜ ਗਏ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ। ਇਹ ਤਿੰਨ ਬੰਦੇ ਬੋਲ ਰਹੇ ਆ ਵੀ ਅਸੀਂ ਆਪਣੀ ਮਰਜ਼ੀ ਨਾਲ ਜ਼ਮੀਨ ਸਰਕਾਰਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਤਹਿਤ ਦੇਤੀ ਜ਼ਮੀਨ। ਇਹ ਕੌਣ ਲੋਕ ਨੇ? ਇਹ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਲੋਕ ਨੇ, ਜਿਨ੍ਹਾਂ ਨੂੰ ਇਹ ਸਕ੍ਰਿਪਟ ਲਿਖ ਕੇ ਦੇ ਦਿੰਦੇ ਆ, ਇੱਕ ਕਹਾਣੀ ਲਿਖ ਕੇ ਦੇ ਦਿੰਦੇ ਆ। ਮੇਰਾ ਵੀਰ ਸਾਂਝੇ ਕਰਦੇ ਜਾਓ ਯਾਰ, ਗੱਲਾਂ ਬਹੁਤ ਕੀਮਤੀ ਆ, ਮੁੜ ਕੇ ਬਾਈ ਪਛਤਾਓਗੇ ਯਾਰ।
ਸਾਡਾ ਸਾਰਾ ਕੁਝ ਹੀ ਇਹ ਜਿਹੜੇ ਲੁਟੇਰੇ ਆ ਦਿੱਲੀ ਵਾਲੇ ਖੋਹਣ ਨੂੰ ਆ ਪਏ ਯਾਰ। ਸੋ ਮੇਰਾ ਵੀਰ, ਇਹਨੂੰ ਧਿਆਨ ਨਾਲ ਸੁਣ ਕੇ ਅੱਗੇ ਛੱਡ ਕੇ ਨਾ ਜਾਇਓ, ਸਾਰੀ ਸੁਣ ਕੇ ਜਾਇਓ ਤੇ ਸਾਂਝਾ ਕਰਦੇ ਤੁਰੇ ਜਾਇਓ। ਇਹ ਉਹਨਾਂ ਦੇ ਚੇਲੇ ਚਪਾਟੇ ਆ ਜਿਹਨੂੰ ਇੱਕ ਕਹਾਣੀ, ਇੱਕ ਸਕ੍ਰਿਪਟ ਲਿਖ ਕੇ ਦਿੰਦੇ ਵੀ ਤੂੰ ਆਹ ਚੈਨਲਾਂ ਦੇ ਉੱਤੇ ਜਾ ਕੇ ਆਹ ਗੱਲ ਬੋਲਣੀ ਆ ਵੀ ਅਸੀਂ ਆਪਣੀ ਜ਼ਮੀਨ ਦੇਤੀ ਜੀ, ਇਹ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਜੀ, ਇਹ ਲੋਕਾਂ ਨੂੰ ਬੜੇ ਫਾਇਦੇ ਹੋਣੇ ਆ ਜੀ, 4 ਕਰੋੜ ਦਾ ਕਿੱਲਾ ਹੋ ਜੂ, 10 ਕਰੋੜ ਦਾ ਕਿੱਲਾ ਹੋ ਜੂਗਾ। ਤੇ ਆਹ ਜਿਹੜੇ ਜੁੱਤੀ ਚੱਟ, ਆਹ ਜੁੱਤੀ ਚੱਟ ਮੀਡੀਆ, ਜਿਹੜਾ ਦਲਾਲ ਮੀਡੀਆ, ਜਿਹੜੇ ਇਹਨਾਂ ਦੇ ਦੱਲੇ ਬਣੇ ਹੋਏ ਮੀਡੀਆ ਵਾਲੇ ਨੇ, ਉਹ ਚਲਾ ਰਹੇ ਨੇ। ਓਏ ਰੱਬ ਦਾ ਵਾਸਤਾ, ਉਹ ਮੀਡੀਆ ਵਾਲੋ, ਤੁਸੀਂ ਵੀ ਪੰਜਾਬੀ ਹੋ, ਪੰਜਾਬ ਦਾ ਖਾਂਦੇ ਹੋ, ਕਦੇ ਤਾਂ ਪੰਜਾਬ ਨਾਲ ਖੜ ਜਾਓ ਯਾਰ। ਸੋ ਇਹ ਬਹੁਤ ਮਾਹਰ ਨੇ ਪੰਜਾਬ ਦੇ ਲੋਕੋ, ਇਹਨਾਂ ਗੱਲਾਂ ਦੇ ਵਿੱਚ ਬਹੁਤ ਮਾਹਰ ਨੇ, ਧਿਆਨ ਦਿਓ। ਜੇ ਕੱਲ ਨੂੰ ਤੁਸੀਂ ਸੈਕਟਰ 35A ਦੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਚਲੇ ਜਾਂਦੇ ਹੋ ਸਰਕਾਰ ਨਾਲ ਮੀਟਿੰਗ ਕਰਨ, ਬਹੁਤਿਆਂ ਨੂੰ ਤਾਂ ਗੁੰਮਰਾਹ ਕਰ ਲੈਣਗੇ। ਕਿਉਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਇੰਨੇ ਕਰੋੜ ਦੇ ਕਿੱਲਾ ਹੋ ਜੂ, ਇੰਨੇ ਕਰੋੜ ਦਾ ਪਲਾਟ ਵਿਕ ਜੂ, ਇੰਨੇ ਕਰੋੜ ਦਾ ਹੋ ਜੂ, ਇੰਨਾ ਫਾਇਦਾ ਹੋ ਜੂਗਾ। ਉੱਥੇ ਤੁਹਾਨੂੰ ਇਹ ਬਹੁਤਾਂ ਨੂੰ ਗੁੰਮਰਾਹ ਕਰਨਗੇ। ਦੂਜੀ ਗੱਲ, ਸੋਨੂੰ ਕਰਕੇ ਇਕੱਠੇ ਆਪਦੇ ਦਲਾਲ ਮੀਡੀਆ ਰਾਹੀਂ, ਆਪਦੇ ਜੁੱਤੀ ਚੱਟ ਮੀਡੀਆ ਰਾਹੀਂ ਇਹ ਉੱਥੇ ਖਬਰ ਫੈਲਾਉਣਗੇ ਵੀ ਦੇਖੋ ਜੀ ਕਿੰਨੇ ਪੰਜਾਬ ਦੇ ਲੋਕ ਕਿਸਾਨ, ਕਿੰਨੇ ਪਿੰਡਾਂ ਦੇ ਲੋਕ ਪਿੰਡਾਂ ਚੋਂ ਉੱਠ ਕੇ ਆਏ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਤੀ, ਸਾਡੇ ਨਾਲ ਸਹਿਮਤ ਹੋ ਗਏ ਸਰਕਾਰ ਨਾਲ ਵੀ ਅਸੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਪਣੀ ਜ਼ਮੀਨ ਦੇਣ ਨੂੰ ਤਿਆਰ ਹਾਂ। ਇਹ ਮਾਹਰ ਨੇ ਇਹਨਾਂ ਗੱਲਾਂ 'ਚ, ਧਿਆਨ ਦਿਓ। ਹੜ੍ਹ ਆਇਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬੰਦਾ ਆਪਣਾ ਪਹਿਲਾਂ ਹੀ ਹੜ੍ਹਾਂ ਵਾਲੇ ਕੋਠੇ ਤੇ ਖੜਾਤਾ ਤੇ ਕਿਸ਼ਤੀ ਲੈ ਕੇ ਉਹਦੇ ਕੋਲ ਵਗ ਗਿਆ ਸੀਗਾ ਤੇ ਉਹਨੂੰ ਤਾਰ ਲਿਆ ਸੀ ਥੱਲੇ। ਉਹ ਵੀ ਸਕ੍ਰਿਪਟ ਲਿਖੀ ਸੀ ਪਹਿਲਾਂ ਵੀ ਤੂੰ ਫਲਾਨੇ ਕੋਠੇ ਤੇ ਜਾ ਕੇ ਖੜਨਾ ਤੇ ਮੈਂ ਕਿਸ਼ਤੀ ਲੈ ਕੇ ਆਉਂਗਾ, ਨਾਲ ਨਾਲ ਕੈਮਰੇ ਚੱਲਣਗੇ ਤੇ ਆਪਾਂ ਸਾਰੀ ਕਹਾਣੀ ਬਣਾ ਲਾਂਗੇ, ਕੈਦ ਕਰ ਲਾਂਗੇ, ਲੋਕਾਂ ਨੂੰ ਦਿਖਾਵਾਂਗੇ ਵੀ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਦਰਦ ਰੱਖਦਾ, ਲੋਕਾਂ ਨੂੰ ਹੜ੍ਹ 'ਚ ਬਚਾਉਂਦਾ ਫਿਰਦਾ ਹੈ। ਆਪ ਹੀ ਜਦੋਂ ਨੌਕਰੀਆਂ ਵੰਡਦਾ ਹੁੰਦਾ ਨਾ, ਆਪ ਹੀ ਕਿਸੇ ਨੌਜਵਾਨ ਮੁੰਡੇ ਜਾਂ ਕੁੜੀ ਤੋਂ ਇੱਕ ਕਹਾਣੀ ਲਿਖ ਕੇ ਦਿੰਦੇ ਆ, ਉਹਨੂੰ ਹੱਥ ਮਾਈਕ ਫੜਾ ਦਿੰਦੇ ਆ ਵੀ ਲਓ ਜੀ, ਉਹ ਕੁੜੀਆਂ ਬੋਲਦੀਆਂ ਜਿਹੜੀਆਂ ਨੂੰ ਨੌਕਰੀ ਮਿਲੀ ਹੁੰਦੀ ਆ, ਮੁੰਡੇ ਬੋਲਦੇ ਆ, ਸਾਨੂੰ 5 ਨੌਕਰੀਆਂ ਮਿਲ ਗਈਆਂ, ਸਾਨੂੰ 6 ਨੌਕਰੀਆਂ ਮਿਲ ਗਈਆਂ, ਸਾਨੂੰ ਤੀਜੀ ਨੌਕਰੀ ਮਿਲ ਗਈ, ਅਸੀਂ ਕੈਨੇਡਾ ਛੱਡ ਕੇ ਆ ਗਏ, ਅਸੀਂ ਅਮਰੀਕਾ ਛੱਡ ਕੇ ਆ ਗਏ, ਸਾਨੂੰ ਮਾਨ ਸਾਹਿਬ ਨੇ ਨੌਕਰੀਆਂ ਦੇ ਦਿੱਤੀਆਂ। ਇਹ ਸਕ੍ਰਿਪਟਾਂ ਲਿਖ ਕੇ ਦਿੰਦੇ ਆ।